ਬੀਤੀ ਰਾਤ ਫਗਵਾੜਾ ਵਿਖੇ ਹੁਸ਼ਿਆਰਪੁਰ ਰੋਡ ਸਥਿਤ ਦਾਣਾ ਮੰਡੀ 'ਚ ਬੀਐਮਐਸ ਖਾਦ ਸਟੋਰ ਤੇ ਚੋਰਾਂ ਨੇ ਸੰਨ ਲਗਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਇਸ ਮੌਕੇ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਸਾਹਿਲ ਸ਼ਰਮਾ ਨੇ ਦੱਸਿਆ ਹੈ ਕਿ ਜਦੋਂ ਉਹ ਸਵੇਰ ਸਮੇਂ ਦੁਕਾਨ ਤੇ ਆਇਆ ਤਾਂ ਦੇਖਿਆ ਕਿ ਦੁਕਾਨ ਦਾ ਸ਼ਟਰ ਅੱਧਾ ਟੁੱਟਾ ਹੋਇਆ ਸੀ ਅਤੇ ਅੰਦਰ ਸਮਾਨ ਖਿਲਰਿਆ ਪਿਆ ਸੀ, ਜਦਕਿ ਦੁਕਾਨ ਅੰਦਰ ਬੈਟਰੀ, ਇਨਵਰਟਰ, ਗੱਲੇ 'ਚ ਪਏ ਪੈਸੇ ਅਤੇ ਕੁਝ ਹੋਰ ਜ਼ਰੂਰੀ ਸਮਾਨ ਗਾਇਬ ਸੀ। ਸਾਹਿਲ ਮੁਤਾਬਿਕ ਇਸ ਚੋਰੀ ਨਾਲ ਉਸ ਦਾ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ। ਚੋਰੀ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਵੀ ਮੌਕੇ ਤੇ ਪੁੱਜ ਗਈ ਤੇ ਚੋਰਾਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ। ਪੀੜਤ ਦੁਕਾਨਦਾਰ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਚੋਰਾਂ ਨੂੰ ਫੜ ਕੇ ਸਲਾਖਾਂ ਵਿੱਚ ਸੁੱਟਿਆ ਜਾਵੇ ਤਾਂ ਕਿ ਕਿਸੇ ਦੁਕਾਨਦਾਰ ਦਾ ਨੁਕਸਾਨ ਨਾ ਹੋ ਸਕੇ। ਫਗਵਾੜਾ ਤੋਂ navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਾਹਿਲ ਸ਼ਰਮਾ ਹੈ ਜੀ।
ਸਰ, ਕੀ ਮਾਮਲਾ ਕੀ ਇੱਥੇ ਦੁਕਾਨ ਦੇ ਬਾਹਰ ਖੜੇ ਆ?
ਆਪਣੇ ਕੋਲ ਦੁਕਾਨ ਦੇ ਉੱਤੇ ਚੋਰੀ ਹੋਈ ਹੈ ਜੀ। ਹੁਣ ਇਹ ਨਹੀਂ ਪਤਾ ਵੀ ਇਹ ਰਾਤ ਦੇ ਵੇਲੇ ਹੋਈ ਹੈ ਜਾਂ ਸਵੇਰੇ ਹੋਈ ਆ, ਪਰ ਆਪਾਂ ਨੂੰ ਸਵੇਰੇ ਪਤਾ ਲੱਗਾ ਇਹਦੇ ਬਾਰੇ। ਤੇ ਜਦੋਂ ਨੌ ਕੁ ਵਜੇ ਮਤਲਬ ਆਪਾਂ ਨੂੰ ਪਤਾ ਲੱਗਾ ਤਾਂ ਆ ਕੇ ਦੇਖਿਆ ਵਾ ਜੀ, ਦੁਕਾਨ ਦਾ ਸ਼ਟਰ ਚੱਕ ਹੋਇਆ ਜੀ, ਠੀਕ ਹੈ ਜੀ, ਟੁੱਟਾ ਹੋਇਆ ਸ਼ਟਰ ਤੇ ਅੰਦਰ ਸਮਾਨ ਮਿਸਿੰਗ ਆ ਕਾਫੀ, ਬੈਟਰੀ ਹੈ ਨਹੀਂ, ਇਨਵਰਟਰ ਜੀ, ਤੇ ਉਹਦੇ ਨਾਲ ਵਾਈਫਾਈ ਵਾਲਾ ਮੋਡਮ ਹੈ ਨਹੀਂ ਜੀ, ਤੇ ਹੋਰ ਜਿਹੜੇ ਕੋਈ ਮਤਲਬ ਕਹਿ ਲਓ ਵੀ ਬਿਜਲੀ ਦੀਆਂ ਚੀਜ਼ਾਂ ਚੱਲਣ ਵਾਲੀਆਂ, ਉਹ ਚੀਜ਼ਾਂ ਹੈ ਨਹੀਂ, ਮਿਸਿੰਗ ਹੈ ਜੀ ਕਾਫੀ ਚੀਜ਼ਾਂ। ਤਕਰੀਬਨ ਕਾਫੀ ਨੁਕਸਾਨ ਹੋ ਗਿਆ ਆਪਣਾ।
ਸਰ, ਕੈਸ਼ ਕੈਸ਼ ਵਗੈਰਾ ਵੀ ਅੰਦਰ?
ਗੱਲੇ ਵਿੱਚ ਪੈਸੇ ਵੀ ਸੀ ਥੋੜੇ ਬਹੁਤੇ। ਹਾਂਜੀ, ਥੋੜੀ ਦੋ ਤਿੰਨ ਹਜ਼ਾਰ ਦਾ ਸੀਗਾ ਜੀ, ਲੂਜ਼ ਸੀਗਾ।
ਕਿੰਨਾ ਕੈਸ਼ ਲੈ ਗਏ? ਤੇ ਉਦਾਂ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਆਪਣਾ?
ਨੁਕਸਾਨ ਤਕਰੀਬਨ ਜੀ ਹੈਗਾ ਪੰਜਾਹ ਸੱਠ ਹਜ਼ਾਰ ਦਾ।
ਪੰਜਾਹ ਸੱਠ ਹਜ਼ਾਰ ਦਾ।
ਹਾਂਜੀ।
ਤੇ ਅੰਦਰ ਸਮਾਨ ਕਾਹਦਾ ਭਾਈ?
ਸਮਾਨ ਭਾਜੀ ਆਪਣੀ ਖਾਦ ਦਵਾਈ ਦੀ ਦੁਕਾਨ ਹੈ ਜੀ। ਖਾ- ਖਾਦਾਂ ਦਵਾਈਆਂ, ਹਾਂਜੀ।
ਖਾਦ ਵੀ ਲੈ ਗਏ?
ਨਹੀਂ ਜੀ, ਉਹ ਨਹੀਂ ਜੀ ਛੜਿਆ।
ਹਾਂਜੀ।
ਹਾਂਜੀ।
ਤੇ ਕੋਈ ਕੈਮਰੇ ਦੇ ਵਿੱਚ ਆਏ ਬੰਦੇ?
ਕੈਮਰੇ ਦੇਖ ਰਹੇ ਆ ਜੀ ਕਿਤੇ।
ਸੀਸੀਟੀਵੀ ਕੈਮਰੇ 'ਚ ਆਏ?
ਹਾਂਜੀ, ਦੁਕਾਨ ਤੇ ਕੈਮਰੇ ਨਹੀਂ ਲੱਗੇ ਹੋਏ, ਲੇਕਿਨ ਆਲੇ ਦੁਆਲੇ ਕੈਮਰੇ ਹੈਗੇ, ਉਹ ਦੇਖ ਰਹੇ ਆ ਕਿ ਉਹਨਾਂ ਵਿੱਚ ਕਿਤੇ ਆਉਂਦਾ ਤਾਂ ਦੇਖੇ ਜੀ।
ਤੇ ਮਾਮਲਾ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਹਾਂਜੀ, ਆਪ ਕੰਪਲੇਂਟ ਪਾ ਦਿੱਤੀ ਹੈ, ਪਰ ਹਾਲੇ ਪ੍ਰਸ਼ਾਸਨ ਆਇਆ ਨਹੀਂ ਜੀ, ਵਿਜ਼ਿਟ ਨਹੀਂ ਕੀਤਾ ਉਹਨਾਂ ਨੇ ਇੱਕ ਵਾਰ ਵੀ।
ਕਿੰਨਾ ਕੁ ਮਾਮਲਾ ਜੀ?
ਤਕਰੀਬਨ ਪੰਦਰਾਂ ਵੀਹ ਮਿੰਟ ਹੋ ਗਏ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ।
ਸਰ, ਕੀ ਮਾਮਲਾ ਕੀ ਤੁਸੀਂ ਦੁਕਾਨ ਦੇ ਬਾਹਰ ਖੜੇ ਹੋ?
ਅੱਜ ਸਵੇਰੇ ਸਾਹਿਲ ਨੇ ਜਦੋਂ ਆ ਕੇ ਦੁਕਾਨ ਤੇ ਦੇਖਿਆ ਤਾਂ ਦੁਕਾਨ ਦੇ ਸ਼ਟਰ ਤੇ ਸੀ, ਕਾਫੀ ਨੁਕਸਾਨ ਹੋਇਆ ਸੀ। ਤਾਂ ਇਹਨੇ ਦੱਸਿਆ ਕਿ ਅਸੀਂ ਮੌਕੇ ਤੇ ਸਾਰੇ ਇਕੱਠੇ ਹੋਏ ਆ ਤਾਂ ਦੇਖਿਆ ਕਿ ਇੱਕ ਬੈਟਰੀ, ਇਨਵਰਟਰ, ਵਾਈਫਾਈ ਤੇ ਹੋਰ ਸਮਾਨ ਸੀ। ਜਿਹੜੇ ਕਾਗਜ਼ ਪੱਤਰ ਸੀ, ਡਰਾਅ ਬਾਹਰ ਕੱਢ ਕੇ ਸਿੱਟੇ, ਉਹਦੇ ਵਿੱਚੋਂ ਕਾਗਜ਼ ਖਿਲਰੇ ਪਏ ਸੀ। ਤਕਰੀਬਨ ਇਸ ਮਾਰਕੀਟ ਦੇ ਵਿੱਚ ਲਗਭਗ ਚਾਰ ਪੰਜ ਚੋਰੀਆਂ ਪਹਿਲਾਂ ਵੀ ਇਸੇ ਤਰ੍ਹਾਂ ਹੋ ਚੁੱਕੀਆਂ। ਪਹਿਲਾਂ ਪਿੱਛੇ ਉਧਰ ਨਾਇ ਮੈਡੀਕਲ ਸਟੋਰ ਵਾਲੇ, ਪਿੱਛੇ ਹੋਰ ਵੀ ਸੱਜੇ ਖੱਬੇ ਆਏ ਹੋਏ ਜਿੰਨੀਆਂ ਦੁਕਾਨਾਂ ਉੱਤੋਂ। ਇਹ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਹੈ ਕਿ ਇਹਨਾਂ ਤੇ ਚੋਰਾਂ ਦੇ ਨੱਥ ਪਾਈ ਜਾਵੇ ਔਰ ਜਿਹੜਾ ਹੋਣ ਵਾਲਾ ਨੁਕਸਾਨ ਉਸ ਤੋਂ ਬਚਾਇਆ ਜਾਵੇ।
ਔਰ ਕੈਸ਼ ਕਿੰਨਾ ਕੁ ਹੋ ਗਿਆ ਇਹਨਾਂ ਦਾ?
ਕੈਸ਼ ਇਹਨਾਂ ਦੇ ਦੱਸਣਾ ਦੋ ਤਿੰਨ ਹਜ਼ਾਰ ਰੁਪਏ ਸੀਗਾ ਜਿਹੜਾ ਲੂਜ਼ ਸੀਗਾ, ਬਾਕੀ ਸਾਰਾ ਉਧਰ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੈ।
ਤੇ ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਸ਼ਟਰ ਹੈ, ਬੈਟਰੀ, ਇਨਵਰਟਰ ਹੈ, ਵਾਈਫਾਈ ਹੈ, ਹੋਰ ਇਲੈਕਟ੍ਰੋਨਿਕ ਗੁੱਡਸ।
ਤੇ ਪੁਲਿਸ ਦੇ ਧਿਆਨ 'ਚ ਲਿਆਂਦਾ ਮਾਮਲਾ ਜੀ?
ਹਾਂਜੀ, ਪੁਲਿਸ ਦੇ ਧਿਆਨ ਚ ਲਿਆਂਦਾ ਜੀ।
ਤੇ ਭਾਈ?
ਹਾਲੇ ਤੱਕ ਨਹੀਂ ਆਈ, ਪੰਦਰਾਂ ਵੀਹ ਮਿੰਟ ਹੋਏ ਉਹਨਾਂ ਨੂੰ ਕਾਲ ਕੀਤੀ ਸੀ ਤੇ ਉਹ ਕਹਿੰਦੇ ਆ ਰਹੇ।
ਕੀ ਮਾਮਲਾ ਹੋਇਆ ਜਿੱਦਾਂ ਸ਼ਹਿਰ ਦੇ ਵਿੱਚ ਇੰਨੀਆਂ ਵਾਰਦਾਤਾਂ ਹੁੰਦੀਆਂ ਨੇ?
ਮੰਗ ਇਹ ਹੈ ਕਿ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ, ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਉਸ ਤੋਂ ਬਚਾਇਆ ਜਾਵੇ।